ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ Mahraj ਦੇ ਕਬੱਡੀ ਕੱਪ ਉੱਤੇ ਬਹੁਤ ਵੱਡੇ ਉਲਟ ਫੇਰ ਹੋ ਗਏ। ਪਹਿਲੇ ਰਾਊਂਡ ਵਿੱਚ ਹੀ ਘਰਾਚੋਂ ਵਾਲੇ ਨਵੇਂ ਮੁੰਡਿਆਂ ਨੇ ਗੁਰਦਾਸਪੁਰ ਦੀ ਟੀਮ ਘਰੇ ਤੋਰਤੀ, ਜਿਹਦੇ ਵਿੱਚ ਜੋਧਾ ਸੁਰਖਪੁਰ, ਅਮਰਤ ਔਲਖ, ਪੂਰੀ ਬੂਰੇ ਨੰਗਲ ਵਾਲਾ ਅਤੇ ਭਿੰਦਾ ਸੱਜਣ ਵਾਲਿਆ ਖੇਡ ਰਹੇ ਸੀ। ਬਹੁਤ ਵੱਡੇ ਉਲਟ ਫੇਰ ਹੋ ਗਏ ਪਹਿਲੇ ਰਾਊਂਡ ਦੇ ਵਿੱਚ ਹੀ। ਦੇਖੋ ਕਲਿੱਪ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ।
ਦੇ ਮਗਰ ਬੰਨ ਦਿੰਦੇ ਆ ਵੀ ਆਪੇ ਨਿਬੜਦਾ ਫਿਰੋ। ਆਓ ਰੇਡ, ਓਏ ਕੁਲਜੀਤਾ ਆ ਗਿਆ।
ਲੋ ਕੁਲਜੀਤਾ ਕਹਿੰਦੇ ਕਿ ਜਿਹੜਾ ਕਰ ਗਿਆ ਪਹਿਲ ਉਹ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਪਹਿਲੀ ਰੇਡ ਤੇ ਔਲਖਾਂ ਵਾਲਾ ਛੇੜ ਲਿਆ, ਅਮਰਤ ਛੇੜ ਲਿਆ, ਨੰਬਰ ਰੇਡਰ ਦਾ। ਭੂਰੀ ਆ ਗਿਆ ਵੱਡੇ ਬਾਈ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਭੂਰੀ ਰਾਈਏ ਦੇ ਇਲਾਕੇ ਦਾ, ਇਹ ਕਹਿੰਦੇ ਬਿਆਸ ਦੇ ਇਲਾਕੇ ਦਾ। ਥੋੜਾ ਟਾਈਮ ਪਹਿਲਾਂ ਵੱਡਾ ਬਾਈ ਸਤਨਾਮ ਤੇ ਗਿੰਨੀ ਗੱਲਾਂ ਕਰਦੇ ਹਟੇ ਆ ਵੀ ਮੇਲਾ ਹੋਇਆ ਲੇਟ ਆ ਪਰ ਮੇਲਾ ਹੋ ਚੋਟੀ ਦਾ ਗਿਆ। ਇਹ ਕਹਿੰਦੇ ਮਿਹਨਤ ਸਲੂਟ ਹੈ, ਸਲਾਮ ਹੈ ਮੁੰਡਿਆਂ ਨੂੰ। ਆਓ ਕਹਿੰਦੇ ਭੂਰੀ ਕਬੱਡੀ ਪਾ ਰਿਹਾ ਅੱਜ ਦੇ ਮੇਲੇ ਦੇ ਲਈ। ਕਹਿੰਦੇ ਉਹ ਵੱਡਾ ਯੋਗਦਾਨ ਰਾਜੂ ਹੁਣਿਆਂ ਦਾ। ਇੱਧਰ ਕਹਿੰਦੇ ਅਮਨ, ਉਹ ਦਿਉਰੇ ਦੀ ਧਰਤੀ ਦਾ ਅਮਨ, ਕਹਿੰਦੇ ਦਿਉਰੇ ਦੀ ਧਰਤੀ ਦਾ ਕਰੀਮਪੁਰ ਤੇ ਖਡੂਰ ਸਾਹਿਬ।
ਇਹ ਟੀਮਾਂ ਜਲਦੀ ਆ ਜਾਣ। ਲਓ ਸੁਖਮਨ ਮੀਰਪੁਰੀਆ ਸਵੇਰੇ ਕਬੱਡੀ ਪਾ ਰਿਹਾ। ਚਾਰ ਨੇ, ਚਾਰਾਂ ਦੇ ਵਿੱਚ ਕਹਿੰਦੇ ਜੋਧਾ ਤਿਆਰ ਵਰ ਤਿਆਰ ਹੈ ਮੇਰੇ ਵੀਰੋ, ਪਰ ਔਲਖਾਂ ਵਾਲੇ ਦੇ ਨਾਲ ਟੱਕਰ। ਨੰਬਰ ਇਸ ਵੇਲੇ ਕਹਿੰਦੇ ਜਾਫੀਆਂ ਦਾ। ਪਿੰਦਾ ਆ ਗਿਆ ਅਮਰੀਕ ਬਾਈ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਪਿੰਦਾ ਜ਼ਿਲ੍ਹੇ ਜਲੰਧਰ ਦਾ, ਇਹ ਪਿੰਦਾ ਸ਼ਾਹਕੋਟ ਦਾ, ਇਹ ਪਿੰਦਾ ਮਲਸੀਆਂ ਦਾ, ਇਹ ਪਿੰਦਾ ਨਕੋਦਰ ਦਾ, ਇਹ ਕਹਿੰਦੇ ਉਹ ਇਲਾਕੇ ਦਾ ਮੁੰਡਾ। ਕਈ ਕਹਿੰਦੇ ਹੋਣੇ ਆ ਵੀ ਸਿੱਧਾ ਕਹਦੇ ਇਹ ਸੰਦੀਪ ਨੰਗਲ ਅੰਬੀਆਂ ਦੇ ਪਿੰਡ ਦਾ, ਇਹ ਮਿਹਰਦੀੜ ਦੇ ਪਿੰਡ ਦਾ, ਇਹ ਦੁੱਲੇ ਦੇ ਪਿੰਡ ਦਾ, ਇਹ ਪਾਲੇ ਦੇ ਪਿੰਡਾਂ ਦਾ, ਇਹ ਨੌਜਵਾਨ ਕਹਿੰਦੇ ਉਹ ਮੰਗੀ ਦੇ ਪਿੰਡਾਂ ਦਾ, ਇਹ ਦੁੱਲੇ ਦੇ ਪਿੰਡਾਂ ਦਾ। ਪਰ ਕਹਿੰਦੇ ਉਧਰ ਪੂਰਾ ਬੱਲੇ ਬੱਲੇ ਕਰਵਾ ਗਿਆ ਇਹ ਵੀ ਸਿਫਤ।
ਸ਼ੰਟੀ ਘਰਾਚੋ ਵਾਲਾ ਕਹਿੰਦੇ ਸ਼ੰਟੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖਡੂਰ ਸਾਹਿਬ ਤੇ ਕਰੀਮਪੁਰ ਦੀਆਂ ਟੀਮਾਂ ਉਹ ਜਲਦੀ ਆ ਜਾਣਗੀਆਂ। ਔਲਖਾਂ ਵਾਲਾ ਕਹਿੰਦੇ ਟੁੱਟ ਟੁੱਟ ਲੱਗੀ ਜਾਂਦਾ। ਆਹ ਮੇਲਾ ਭਰਾਵਾਂ ਦਾ ਚੱਲ ਰਿਹਾ। ਸ਼ੰਟੀ ਵਾਪਸ ਆ ਗਿਆ। ਨਕੈਲੀ ਰੇਣ ਪੂਰੀ ਆ ਗਿਆ ਕਹਿੰਦੇ ਬੂਲੇ ਨੰਗਲ ਪਿੰਡ ਵਾਲਾ।
ਆਓ ਸਾਹਮਣੇ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ। ਇਹਦਾ ਬੂਲੇ ਨੰਗਲ ਪਿੰਡ ਹੈ, ਰਈਏ ਦੇ ਕੋਲੇ, ਬਿਆਸ ਦੇ ਕੋਲੋਂ ਜਿਹੜੀਆਂ ਸੜਕਾਂ ਪਾਟ ਕੇ ਇਹਦੇ ਪਿੰਡਾਂ ਨੂੰ ਵੜ ਜਾਂਦੀਆਂ। ਇਹ ਕਹਿੰਦੇ ਬੂਲੇ ਨੰਗਲ ਵਾਲਾ, ਇਹ ਕੈਨੇਡਾ ਰਹਿੰਦਾ ਪੱਕੇ ਤੌਰ ਤੇ। ਉਹ ਭੂਰੀ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਪਰ ਕਹਿੰਦੇ ਬੂਟੇ ਵਰਗੇ, ਅਮਨ ਵਰਗੇ।
ਨੰਬਰ ਰੇਡਰ ਦਾ ਜੀ, ਨੰਬਰ ਰੇਡਰ ਦਾ।
ਕੋਈ ਗੱਲ ਨਹੀਂ।
ਮੇਰਾ ਭਰਾਣ ਕੇ ਫੈਸਲਾ ਜੋ ਰੈਫਰੀ ਨੇ ਦੇ ਦਿੱਤਾ ਮੰਨਣਾ ਪੈਣਾ। ਖਡੂਰ ਸਾਹਿਬ ਤੇ ਕਰੀਮਪੁਰ ਇਹ ਟੀਮਾਂ ਆ ਜਾਣ। ਲੈ ਵੀ ਕੁਲਜੀਤਿਆ ਪਾ ਰੇਡ ਜਲਦੀ ਦੇ ਨਾਲ। ਮੈਂ ਬਾਈ ਬਲਜਿੰਦਰੇ ਭਿੰਡਰ ਦਾ, ਨਾਲ ਬਿੱਲਾ ਚੜੇਕ ਵਾਲਾ ਤੇ ਸਾਡੇ ਸਾਡੇ ਗੁਰਮੀਤ ਕੁੱਸੇ ਹੁਣਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਹੈਲੋ,
ਸਰਦਾਰ ਬੂਟਾ ਸਿੰਘ ਜੀ ਆੜਤੀਆ ਸਾਹਿਬ, ਉਹਨਾਂ ਦੇ ਨਾਲ ਜਿਨੇ ਵੀ ਜਗਜੀਤ ਵੀਰ ਹੁਣੀ ਆਏ ਆ, ਧੰਨਵਾਦ।
ਹਾਂਜੀ ਖਾਨ ਜੀ, ਹੈਲੋ।
ਕੁਲਜੀਤਾ ਆ ਗਿਆ
ਦੋਨਾਂ ਟੀਮਾਂ ਲਈ ਗਿਆਰਾਂ ਗਿਆਰਾਂ ਸੌ ਰੁਪਏ ਦਾ ਵੱਡਾ ਮਾਣ ਕਰਦੇ ਨੇ ਬਾਈ ਜੋਧੇ ਦਾ ਵੱਡਾ ਭਰਾ ਸੁੱਖਾ, ਉਹਦੇ ਨਾਲ ਬਿਆਈ ਬੇਅੰਤ ਫਤਿਹ ਕਾ ਮਨਪ੍ਰੀਤ ਬਰਾੜ, ਉਹਨਾਂ ਦੀ ਸਾਰੀ ਮਿੱਤਰ ਮੰਡਲੀ। ਦੋਨਾਂ ਟੀਮਾਂ ਨੂੰ ਗਿਆਰਾਂ ਗਿਆਰਾਂ ਸੌ ਦਾ ਨਗਦ ਪ੍ਰਾਈਜ਼ ਦੇ ਗਏ ਖਾਨ, ਮੇਰੇ ਤੋਂ ਜਾਂਦੇ ਹੋਏ ਫੜ ਕੇ ਲੈ ਜਾਣ।
ਜੀ, ਜੀ ਧੰਨਵਾਦ ਹੈ। ਲਓ ਪੂਰੀ ਕਹਿੰਦੇ ਬੂਲੇ ਨੰਗਲ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਬੂਰਾ ਲੱਗਿਆ ਹੋਇਆ ਜਗਮਾਲ ਵਾਲੀ ਪਿੰਡ ਦਾ, ਨਾਲ ਕਹਿੰਦੇ ਦਿਉਰੇ ਵਾਲਾ ਅਮਨ ਤਿਆਰ ਹੈ। ਹੁਣ ਚਾਰਾਂ ਦੇ ਵਿੱਚੋਂ ਦਿਉਰੇ ਵਾਲਾ ਅਮਨ, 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 ਉਹ ਟੱਕਰ ਸਿਰੇ ਦੀ ਲੱਗਦਾ ਜ਼ੋਰ, ਪਰ ਰੇਡ ਕਹਿੰਦੇ ਮੇਰੇ ਵੀਰੋ ਪਿੰਦੇ ਦੀ ਪੈ ਰਹੀ ਹੈ। ਸੌਰੀ ਗਲਤ ਬੋਲਿਆ ਗਿਆ, ਸ਼ੈਂਟੀ ਆ ਗਿਆ।
ਆਓ ਸਾਹਮਣੇ ਕਹਿੰਦੇ ਸ਼ੰਟੀ ਦੀ ਕਬੱਡੀ ਪੈ ਰਹੀ ਹੈ। ਸਾਹਮਣੇ ਕਹਿੰਦੇ ਚਾਰ ਨੇ ਇਹ ਮੁੰਡਿਆਂ ਦਾ, ਕਹਿੰਦੇ ਘਰਾਚੋਂ ਪਿੰਡ ਹੈ ਤੇ ਘਰਾਚੋਂ ਪਿੰਡ ਕਹਿੰਦੇ ਲੱਖੀ ਉਹ ਘੁਮਾਣ ਦਾ ਪਿੰਡ ਹੈ, ਜਿਹਨੇ ਕਦੇ ਗੱਲ ਕੀਤੀ ਕਿ ਤੁਸੀਂ ਹਾਥੀ ਮਿਲਦੇ ਵੇਖੇ ਨੇ, ਉਹ ਪੈਂਦੇ ਨਹੀਂ ਦੇਖੇ ਗੁਲਾਮਿਆਂ ਨੂੰ, ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ।
ਉਹ ਫਿਰਦੇ ਰਾਜੀ ਨਾਵਿਆਂ ਨੂੰ, ਉਹ ਫਿਰਦੇ ਰਾਜੀ ਨਾਵਿਆਂ ਨੂੰ। ਅਗਲੀ ਰੇਡ ਭੂਰੀ ਤਿਆਰ ਹੈ। ਮਰੀਕ ਬਾਈ ਚੱਕ ਲਾ ਮੈਕ ਤੇ ਕਰਦੇ ਗੱਲ, ਭੂਰੀ ਆ ਗਿਆ।
ਆਓ ਸਾਹਮਣੇ ਕਹਿੰਦੇ ਭੂਰੀ ਦੀ ਰੇਡ ਪੈ ਰਹੀ ਹੈ। ਖਡੂਰ ਸਾਹਿਬ ਨੂੰ ਇੱਕ ਮਿੰਟ ਹੈ ਵੀਰ ਜੀ, ਇੱਕ ਮਿੰਟ ਹੈ। ਖਡੂਰ ਸਾਹਿਬ ਦੀ ਟੀਮ ਜਲਦੀ ਤੋਂ ਜਲਦੀ ਪੁੱਜ ਜਾਵੇ, ਖਡੂਰ ਸਾਹਿਬ ਨੂੰ ਬੇਨਤੀ ਕਰਦੇ ਆ। ਬਾਈ ਕਹਿੰਦੇ ਇਹਨੂੰ ਭੂਰੀ ਕਾਹਤੋਂ ਕਹਿੰਦੇ ਆ? ਇਹਦੇ ਨਾਂ ਤੇ ਸੋਨੂ ਪੱਡਾ, ਪਰ ਭੂਰੀ ਇਹਦੇ ਬਾਪੂ ਦਾ ਨਾਮ ਹੈ। ਜਿਵੇਂ ਆਪਾਂ ਚੌੜ ਚੌੜ 'ਚ ਕਿਸੇ ਨੂੰ ਪੁੱਛ ਲੈਂਦੇ ਆ ਤੇ ਚੌੜ ਚੌੜ 'ਚ ਨਾਲ ਦਾ ਕਹਿ ਦਿੰਦਾ ਇਹ ਭੂਰੀ ਹੈ, ਭੂਰੀ ਇਹਦੇ ਬਾਪੂ ਦਾ ਨਾਮ ਹੈ, ਇਹ ਸੋਨੂ ਪੱਡਾ। ਪਰ ਆ ਕਹਿੰਦੇ ਓਏ ਘਰਾਚੋਂ ਵਾਲਾ ਕੁਲਜੀਤਾ
ਤੇ ਕਹਿੰਦੇ ਸੁਰਖਪੁਰੀਆ ਜੋਧਾ ਕੋਸ਼ਿਸ਼ ਕਰਦਾ ਪਰ ਕੁਲਜੀਤਾ ਭੱਜ ਗਿਆ। ਅਗਲੀ ਰੇਡ ਕਹਿੰਦੇ ਸੋਨੂ ਪੱਡਾ ਫੇਰ ਆ ਗਿਆ ਮੇਰੇ ਵੀਰੋ, ਸੋਨੂ ਪੱਡਾ ਫੇਰ ਆ ਗਿਆ।
ਫੇਰ ਆ ਗਿਆ, ਐ ਤਾਂ ਔਖੇ ਆਉਣਗੇ, ਉਹ ਫੇਰ ਆ ਗਿਆ। ਰੇਡ ਪੈਰੀ ਖੇਡ ਦੇ ਮੈਦਾਨ ਦੇ ਵਿੱਚ। ਇਧਰ ਕਹਿੰਦੇ ਚਾਰੇ ਅਮਨ ਵਰਗੇ, ਉਹ ਬੂਰੇ ਵਰਗੇ, ਉਹ ਵੱਡੇ ਮੱਲ ਅੱਜ ਦੇ ਟਾਈਮ ਦੇ। ਆਓ ਕਹਿੰਦੇ ਭੂਰੀ ਭੱਜ ਗਿਆ ਮੇਰੇ ਮਿੱਤਰੋ, ਇੱਕ ਤਕੜਾ ਨੰਬਰ ਆਪਣੀ ਟੀਮ ਲਈ ਭੂਰੀ ਨੇ ਜੋੜ ਦਿੱਤਾ। ਆ ਕਹਿੰਦੇ ਘਰਾਚੋਂ ਵਾਲਾ ਸ਼ੰਟੀ ਹੈ ਕਿ ਮੇਲੇ ਵਾਲੇ ਪਿੰਡ ਨੀ ਘਰਾਚੋਂ ਬਸਦਾ, ਸਾਫ ਜਿਹਦਾ ਜਿੰਦੜੀ ਇਹ ਚਾਹੁੰਦੀ ਹੈ, ਉਸ ਰੁੱਤੇ ਖਾਬ ਬੜੇ ਆਉਂਦੇ ਨੇ, ਉਹ ਪਰ ਭੈੜੀ ਨੀਂਦਰ ਨਾ ਆਉਂਦੀ ਹੈ, ਪਰ ਭੈੜੀ ਨੀਂਦਰ ਨਾ ਆਉਂਦੀ ਹੈ। ਆ ਕਹਿੰਦੇ ਜੋਧਾ ਸੁਰਖਪੁਰੀਆ। ਆ ਮੈਚ ਤੋਂ ਬਾਅਦ ਅਮਰਤ ਦਾ ਤੇ ਜੋਧੇ ਦਾ ਵੱਡਾ ਸਨਮਾਨ
ਕੀਤਾ ਜਾਊਗਾ, ਕਹਿੰਦੇ ਵੱਡਾ ਸਨਮਾਨ ਕੀਤਾ ਜਾਊਗਾ। ਲਓ ਪਿੰਦਾ ਕਬੱਡੀ ਪਾ ਰਿਹਾ ਕਿ ਕਹਿ ਦੋ ਵੱਡੇ ਬੈਲੀਆਂ ਨੂੰ, ਉਹ ਚੋਬਰ ਇੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ ਅਮਰੀਕ ਬਾਈ,
ਮਸਲਾ ਤੇ ਬਣ ਗਿਆ, ਮਸਲਾ ਬਣ ਗਿਆ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ। ਇਧਰ ਕਹਿੰਦੇ ਬੂਰਾ ਤੇ ਉਧਰ ਕਹਿੰਦੇ ਪਿੰਦਾ। ਇੱਕ ਤਗੜਾ ਨੰਬਰ ਮੁੰਡੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉਧਰ ਕਹਿੰਦੇ ਜਲਾਲ ਪਿੰਡ ਤੋਂ ਬੂਟਾ ਆੜਤੀਆ ਜੀ, ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ। ਉਹ ਬਾਈ ਖਡੂਰ ਸਾਹਿਬ।
ਬਾਈ ਕਿਉਂ ਨਹੀਂ ਆ ਰਹੀ ਖਡੂਰ ਸਾਹਿਬ ਦੀ ਟੀਮ, ਕਿਉਂ ਨਹੀਂ ਆ ਰਹੀ ਭਰਾ ਜੀ? ਜਲਦੀ ਦੇ ਨਾਲ ਬੇਨਤੀ ਹੈ, ਖਡੂਰ ਸਾਹਿਬ ਦੀ ਟੀਮ ਜਲਦੀ ਦੇ ਨਾਲ ਆਵੇ। ਉਸ ਤੋਂ ਬਾਅਦ ਧਨੌਰੀ ਤੇ ਕਾਲਾ ਬੂਲਾ ਉਹ ਵੀ ਆ ਜਾਣ ਜਲਦੀ ਦੇ ਨਾਲ। ਲਓ ਬੂਰੀ ਕਹਿੰਦੇ ਇਸ ਵੇਲੇ ਭੂਰੀ ਕਬੱਡੀ ਪਾ ਰਿਹਾ ਮੇਰੇ ਵੀਰੋ। ਜਾਫੀ ਚਾਰ ਤਿਆਰ ਵਰ ਤਿਆਰ, ਹੁਣ ਚਾਰਾਂ ਦੇ ਵਿੱਚੋਂ ਕੌਣ? ਇਸ ਵੇਲੇ ਦੋ ਨੰਬਰ ਤੋਂ ਮੁਕਾਬਲਾ ਸਖਤ ਹੈ, ਲੱਗਿਆ ਪਿਆ ਜ਼ੋਰ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਔਰ ਟੱਕਰ ਸਿਰੇ ਦੀ, ਵੱਜਦੇ ਧੌਲ ਤੇ ਤੱਫੇ ਲਾ ਲਾ ਮਾਰਦਾ ਮੇਰੇ ਵੀਰੋ। ਭੂਰੀ ਭੱਜ ਗਿਆ, ਸ਼ੰਟੀ ਆ ਗਿਆ, ਅਮਰੀਕ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਸ਼ਾਂਟੀ ਘਰਾਚੋਂ ਵਾਲਾ, ਇਹ ਕਹਿੰਦੇ ਸੋਮੇ ਬਾਈ ਦੇ ਪਿੰਡਾਂ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਿਵੇਂ ਕਸ਼ਮੀਰੇ ਵਰਗੇ ਇਹ ਵੱਡੇ ਨਾਮ ਨੇ ਕਬੱਡੀ ਦੇ, ਪਰ ਅੱਜ ਮੇਲਾ ਕਹਿੰਦੇ ਇਹ ਵੱਡੇ ਪਿੰਡ ਮਹਾਰਾਜ ਦੇ ਵਿੱਚ ਚੱਲਦਾ ਹੈ। ਆਓ ਚਾਰ ਚਫੇਰੇ ਦਰਸ਼ਕ ਰੱਬ ਦਾ ਰੂਪ ਨੇ, ਰੱਬ ਦਾ ਰੂਪ ਨਹੀਂ, ਇਹ ਰੱਬ ਨੇ ਸਾਡਾ, ਇਹ ਰੱਬ ਨੇ ਸਾਡਾ। ਆਓ ਕਹਿੰਦੇ ਸੱਜਣ ਵਾਲੀਆ ਪਿੰਦਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ, ਪਰ ਇੱਧਰ ਕਹਿੰਦੇ ਅਮਣੇ ਵਰਗੇ ਉਹ ਬੂਰੇ ਵਰਗੇ ਪੱਟਾਂ ਦੇ ਥਾਪੀਆਂ ਮਾਰਦੇ।
ਲਓ ਖਡੂਰ ਸਾਹਿਬ,
ਖਡੂਰ ਸਾਹਿਬ ਦੀ ਟੀਮ ਦੱਸ ਦੋ ਵੀਰ ਜੀ, ਖਡੂਰ ਸਾਹਿਬ ਦੀ ਟੀਮ ਦੱਸੋ ਖੇਡਣਾ ਜਾਂ ਨਹੀਂ? ਖਡੂਰ ਸਾਹਿਬ ਦੀ ਟੀਮ ਦੱਸ ਦੋ।
ਜੇ ਯਾਰ ਹਜੇ ਵੀ ਮਿੰਨਤਾਂ ਕਰਨੀਆਂ ਪੈ ਗਈਆਂ, ਕੰਮ ਔਖਾ ਮੇਰਾ ਭਰਾ ਕੇ ਯਾਰ। ਖਡੂਰ ਸਾਹਿਬ ਦੇ ਸਾਰੇ ਪਲੇਅਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਲਦੀ ਦੇ ਨਾਲ ਆ ਜਾਣ ਖਡੂਰ ਸਾਹਿਬ ਵਾਲੇ। ਕੁਲਜੀਤਾ ਰੇਡ ਪਾ ਕੇ ਵਾਪਸ,
ਓ ਬਾਈ ਆਇਆ ਸਵਾਦ,
ਅਮਰੀਕ ਵੱਜ ਗਈ ਚੀਕ, ਜਿੱਤ ਗਏ ਮੁੰਡੇ।
ਕਰੇ ਆ ਗਏ ਸੋਹਣਿਆਂ ਦੇ ਚੁੰਨੀ ਨਾਲ ਪਤਾਸੇ।
ਹਾਏ
ਬਸ।
ਟੀਮ ਜਿੱਤ ਗਈ ਘਰਾਚੋਂ ਦੀ। ਇੱਕ ਵਾਰੀ ਬਾਈ ਘਰਾਚੋਂ ਵਾਲੇ ਮੁੰਡਿਆਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ।
ਹੈਲੋ।
ਖਡੂਰ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।